ਇਹ ਕਾਰਪੋਰੇਸ਼ਨ ਦੀ ਜੀ, ਮੈਂ ਬਾਹਰ ਖੜਾ ਸੀ, ਮੇਰਾ ਭਰਾ ਹੈ ਧਰਮਿੰਦਰ ਤੇ ਅਵਨਾਸ਼ ਜੀ ਇੱਥੇ ਕਵਰੇਜ ਕਰਨ ਆਏ ਸੀਗੇ ਜੀ। ਤੇ ਇੱਕਦਮ ਸਾਨੂੰ ਆਵਾਜ਼ ਆਈ ਖੰਭਾ ਗਿਰਿਆ ਤੇ ਇਹਨੇ ਮੈਨੂੰ ਆਵਾਜ਼ਾਂ ਮਾਰੀਆਂ ਵੀ ਆ ਜਾ ਭਾਈ, ਕਹਿੰਦਾ ਅਵਨਾਸ਼ ਦੇ ਉੱਪਰ ਖੰਭਾ ਗਿਰ ਗਿਆ ਜੀ।
नहीं, मौत इंसान का तो मकसद सिर्फ ये होता है इसका बच्चा होगा वो अच्छे तरीके से पढ़ जाए, उसका फैमिली है उनका कुछ ठीक। ये फिर क्यों बोल रहे हो मैक्सिमम क्या है उसका, सारी चीज़ें अपनी जगह पे, बट ये कल्चर ना ये अच्छी चीज़ नहीं है कि हम मौतों पे सौदा करना।
ਮੈਂ punjab sarkar ਨੂੰ ਅਪੀਲ ਕਰਦਾ, ਜਿਹੜਾ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਜਿਹੜੀਆਂ ਪੱਤਰਕਾਰ ਭਾਈਚਾਰੇ ਦੀਆਂ ਮੰਗਾਂ ਨੇ ਉਹਨਾਂ ਨੂੰ ਫੌਰੀ ਤੌਰ ਤੇ ਵਿਚਾਰ ਕਰਕੇ ਫੈਸਲਾ ਕੀਤਾ ਜਾਵੇ।
ਅੱਜ ਵੀ ਹਨੇਰੀ ਦੀ ਕਵਰੇਜ ਕਰਨ ਗਿਆ ਸੀਗਾ ਜੀ, ਬੱਚੇ ਦੇ ਉੱਪਰ ਖੰਭਾ ਗਿਰ ਗਿਆ। ਤਿੰਨ ਬੱਚੇ ਆ ਡਾਕਟਰ ਸਾਹਿਬ, ਤਿੰਨ ਬੱਚੇ।
1.5 ਸਾਲ ਦਾ ਬੱਚਾ ਹੈ, ਜਦੋਂ ਤੁਹਾਡੇ ਥਾਪਰ ਰਿਜ਼ਲਟ ਲੈਣ ਗਏ ਸੀ ਸਾਰੇ ਮੀਡੀਆ ਕਿੰਨੀ ਪਹਿਲਾਂ ਪਹੁੰਚੇ ਸੀ।
1.5 ਸਾਲ ਦਾ।
ਬਿਲਕੁਲ।
ਤੁਸੀਂ ਹੁਣ ਇੰਨੀ ਲੇਟ, ਇੰਨਾ ਮੈਸੇਜ ਤੁਹਾਨੂੰ ਮਿਲ ਰਿਹਾ।
ਤੇ ਅਸੀਂ ਚੀਕਾਂ ਚੁੱਕਾਂ ਮਾਰੀਆਂ, ਬਾਈ ਉਹਨਾਂ ਨੂੰ ਬੁਲਾਇਆ, ਬਾਹਰ ਖੜੇ ਸੀ ਇਹ ਫਟਾਫਟ ਆਏ ਭੱਜੇ ਭੱਜੇ। ਅਸੀਂ ਇੱਕਦਮ ਬਹੁਤ ਜ਼ੋਰ ਲਾਇਆ ਪਰ ਖੰਭਾ ਚੱਕਿਆ ਨਹੀਂ ਗਿਆ ਤੇ ਅਸੀਂ ਕਿਸੇ ਤਰ੍ਹਾਂ ਨੀਚੋਂ ਕੱਢ ਕਢਾ ਕੇ ਬਾਈਕ, ਕੋਈ ਵਹੀਕਲ ਮਿਲਿਆ ਨਹੀਂ, ਬਾਈਕ ਤੇ ਹੀ ਅਸੀਂ ਰਜਿੰਦਰਾ ਹਸਪਤਾਲ ਲੈ ਗਏ। ਉੱਥੇ ਜਾਂਦੇ ਡਾਕਟਰਾਂ ਨੇ ਚੈੱਕ ਕੀਤਾ, ECG ਵਗੈਰਾ ਕੀਤੀ ਤੇ ਉਹ ਕਹਿੰਦੇ ਕਿ ਇਹਨਾਂ ਦੀ ਡੈਥ।
ਇਹ ਕਾਰਪੋਰੇਸ਼ਨ ਦੀ ਜੀ, ਮੈਂ ਬਾਹਰ ਖੜਾ ਸੀ, ਮੇਰਾ ਭਰਾ ਹੈ ਧਰਮਿੰਦਰ ਤੇ ਅਵਨਾਸ਼ ਜੀ ਇੱਥੇ ਕਵਰੇਜ ਕਰਨ ਆਏ ਸੀਗੇ ਜੀ। ਤੇ ਇੱਕਦਮ ਸਾਨੂੰ ਆਵਾਜ਼ ਆਈ ਖੰਭਾ ਗਿਰਿਆ ਤੇ ਇਹਨੇ ਮੈਨੂੰ ਆਵਾਜ਼ਾਂ ਮਾਰੀਆਂ ਵੀ ਆ ਜਾ ਭਾਈ, ਕਹਿੰਦਾ ਅਵਨਾਸ਼ ਦੇ ਉੱਪਰ ਖੰਭਾ ਗਿਰ ਗਿਆ ਜੀ। ਤੇ ਅਸੀਂ ਕੱਢਿਆ ਜੀ, ਜਦੋਂ ਚੱਕਿਆ ਨਹੀਂ ਗਿਆ ਜੀ ਖੰਭਾ ਸਾਡੇ ਤੋਂ, ਮਸਾਂ ਕੱਢਿਆ, ਉਹ ਹਸਪੀਟਲ ਲੈ ਗਏ ਅਸੀਂ, ਉੱਥੇ ਉਹਨਾਂ ਨੇ ਜਵਾਬ ਦੇ ਦਿੱਤਾ।
ਖੰਭਾ ਕਿਸ ਟਾਈਪ ਦਾ ਖੰਭਾ ਸੀ ਇਹ?
ਇਹ ਲਾਈਟਾਂ ਦਾ ਖੰਭਾ ਜੀ ਬਹੁਤ ਹੈਵੀ ਹੈ ਜੀ।
ਬਿਜਲੀ ਵਾਲਾ?
ਹਾਂਜੀ ਹਾਂਜੀ, ਕਾਰਪੋਰੇਸ਼ਨ ਦਾ ਜੀ।
ਸੀ ਆਲਰੇਡੀ ਉਸ ਟਾਈਮ?
ਹਾਂਜੀ ਹਾਂਜੀ, ਚੱਲ ਰਹੀ ਸੀ ਜੀ ਹਾਂਜੀ ਹਾਂਜੀ।
ਜਦ ਹੋਈ ਘਟਨਾ।
ਇਹਦੇ ਗਲਤੀ ਕਿਹਦੀ ਲੱਗਦੀ ਹੈ?
ਇਹ ਕਾਰਪੋਰੇਸ਼ਨ ਦੀ ਹੈ ਜੀ।
ਕਾਰਪੋਰੇਸ਼ਨ ਦੀ ਗਲਤੀ। ਸੋ ਕਿਸ ਤਰ੍ਹਾਂ ਦੇਖਦੇ ਹੈਗੇ ਹੋ, ਅਕਸਰ ਜਿਹੜੇ ਕਿ ਕਵਰੇਜ ਕਰਦੇ ਆ, ਜੋ ਪੱਤਰਕਾਰ ਕਰਨ ਆਇਆ ਸੀਗਾ, ਸੋ ਕਿਵੇਂ ਪਤਾ ਲੱਗਿਆ ਤੁਹਾਨੂੰ ਇਹਦਾ?
ਇੱਕਦਮ ਆਵਾਜ਼ ਆਈ ਭਾਜੀ ਸਾਨੂੰ ਜੀ।
ਅੱਛਾ।
ਤੇ ਅਸੀਂ ਅੰਦਰ ਜਾ ਕੇ ਦੇਖਿਆ ਅਵਿਨਾਸ਼ ਜੀ ਉੱਥੇ ਮੌਕੇ ਤੇ।
ਫਿਰ ਤੁਸੀਂ ਕਿਵੇਂ ਲੈ ਕੇ ਗਏ ਅਵਿਨਾਸ਼ ਕੰਬੋਜ ਨੂੰ?
ਮੋਟਰਸਾਈਕਲ ਤੇ ਲੈ ਗਏ ਜੀ ਅਸੀਂ।
ਤੇ ਫਿਰ ਡਾਕਟਰ ਨੇ ਚੈੱਕਅਪ ਕਰਿਆ ਸੀਗਾ?
ਹਾਂਜੀ ਹਾਂਜੀ, ਉੱਥੇ ਉਹਨਾਂ ਨੇ ਜਵਾਬ ਦੇ ਦਿੱਤਾ ਜੀ।
ਕਿਹੜੇ ਹਸਪਤਾਲ 'ਚ?
ਐਮਰਜੈਂਸੀ ਰਜਿੰਦਰਾ ਹਸਪੀਟਲ।
ਤੇ ਹੁਣ ਡਾਕਟਰ ਨੇ ਕੀ ਕਿਹਾ?
ਜਵਾਬ ਦੇ ਦਿੱਤਾ ਜੀ, ਕਹਿੰਦੇ ਨਹੀਂ।
ਮੌਤ ਹੋ ਗਈ ਉਹਨਾਂ ਦੀ?
ਹਾਂਜੀ ਹਾਂਜੀ।
ਯਾਨੀ ਹਸਪੀਟਲ ਜਾਂਦੇ ਜਾਂਦੇ ਮੌਤ ਹੋ ਗਈ ਸੀ ਉਹਨਾਂ ਦੀ?
ਹਾਂਜੀ ਹਾਂਜੀ।
ਸਿੰਘ ਖੰਨਾ ਜੀ।
ਬਾਈ, ਇਹ ਪੂਰਾ ਘਟਨਾਕ੍ਰਮ ਕੀ ਹੋਇਆ ਹੈ? ਹਨੇਰੀ ਚੱਲ ਰਹੀ ਸੀ ਜਦੋਂ, ਕੀ ਗੱਲਬਾਤ ਹੋਈ ਹੈ? ਕਿਹੜਾ ਪਾਰਕ ਹੈ ਇਹ?
ਆ ਆਰੀਆ ਸਮਾਜ ਚੌਂਕ ਪਾਰਕ ਹੈ ਜੀ, ਟੈਂਕੀ ਵਾਲਾ ਪਾਰਕ ਦੇ ਵਿੱਚ ਅਵਿਨਾਸ਼ ਕੰਬੋਜ ਜੀ ਹੈ, ਇੱਧਰ ਸਾਹਮਣੇ ਭਾਜੀ ਰਹਿੰਦੇ ਆ, ਅੱਗੇ ਵੀ ਸਾਨੂੰ ਜਾਣਦੇ ਹੀ ਆ ਮਤਲਬ। ਉਹ ਆਏ ਸੀਗੇ ਇੱਕਦਮ ਕਵਰੇਜ ਕਰਨ, ਹਲੇ ਵੀਡੀਓ ਬਣਾਉਣੀ ਚਾਲੂ ਹੀ ਕੀਤੀ ਸੀ, ਇੰਨੀ ਵਿੱਚ ਖੰਭਾ ਉੱਪਰ ਗਿਰ ਗਿਆ ਉਹਨਾਂ ਦੇ, ਇੱਕੋਦਮ ਪਿੱਠ ਭਾਰ ਐਵੇਂ ਫੋਲਡ ਹੋ ਗਏ ਉਹ।
ਤੇ ਅਸੀਂ ਚੀਕਾਂ ਚੁੱਕਾਂ ਮਾਰੀਆਂ, ਬਾਈ ਉਹਨਾਂ ਨੂੰ ਬੁਲਾਇਆ, ਬਾਹਰ ਖੜੇ ਸੀ ਇਹ। ਇਹ ਫਟਾਫਟ ਆਏ ਭੱਜੇ ਭੱਜੇ। ਅਸੀਂ ਇੱਕਦਮ ਬਹੁਤ ਜ਼ੋਰ ਲਾਇਆ ਪਰ ਖੰਭਾ ਚੱਕਿਆ ਨਹੀਂ ਗਿਆ ਤੇ ਅਸੀਂ ਕਿਸੇ ਤਰ੍ਹਾਂ ਨੀਚੋਂ ਕੱਢ ਕਢਾ ਕੇ, ਬਾਈਕ ਕੋਈ ਵਹੀਕਲ ਮਿਲਿਆ ਨਹੀਂ, ਬਾਈਕ ਤੇ ਹੀ ਅਸੀਂ ਰਜਿੰਦਰਾ ਹਸਪੀਟਲ ਲੈ ਗਏ। ਉੱਥੇ ਜਾਂਦੇ ਡਾਕਟਰਾਂ ਨੇ ਚੈੱਕ ਕੀਤਾ, ECG ਵਗੈਰਾ ਕੀਤੀ ਤੇ ਉਹ ਕਹਿੰਦੇ ਕਿ ਇਹਨਾਂ ਦੀ ਡੈਥ ਹਾਂਜੀ, ਮੌਕੇ ਤੇ ਮੌਜੂਦ ਸੀ ਜੀ।
ਤੁਸੀਂ ਮੌਜੂਦ ਸੀ ਮੌਕੇ ਤੇ? ਸੋ ਕਿਸ ਤਰ੍ਹਾਂ ਦੇਖਦੇ ਹੋ, ਕਿਹਦੀ ਨਲਾਇਕੀ ਕਿਹਦੀ ਇਹ ਲੱਗਦੀ ਹੈਗੀ ਹੈ? ਖੰਭਾ ਕਿਹਦਾ ਸੀਗਾ ਕਾਰਪੋਰੇਸ਼ਨ?
ਸਰ, ਕਾਰਪੋਰੇਸ਼ਨ ਦਾ ਖੰਭਾ ਸੀਗਾ। ਕਾਰਪੋਰੇਸ਼ਨ ਦੇਖੋ ਚੈੱਕ ਵੀ ਨਹੀਂ ਕਰਨ ਆਇਆ ਕੋਈ ਅੱਜ ਤੱਕ। ਜੇ ਚੈੱਕ ਕਰਦੇ ਘੱਟੋ ਘੱਟ ਕੋਈ ਸਪੋਰਟ ਹੁੰਦੀ, ਸ਼ਾਇਦ ਖੰਭਾ ਨਾ ਗਿਰਦਾ। ਆਹ ਦੇਖੋ, ਆਹ ਬਿਜਲੀ ਬੋਰਡ ਦਾ ਖੰਭਾ ਹੈ, ਇਹ ਵੀ ਗਿਰਨ ਵਾਲਾ, ਚੈੱਕ ਕਰ ਲਓ ਇਹਨੂੰ ਹੁਣ ਵੀ। ਇਹ ਵੀ ਗਿਰਨ ਵਾਲਾ ਖੰਭਾ ਹੈ ਜੀ। ਉਹਦੇ ਨਾਲ ਹਾਦਸਾ ਹੋ ਗਿਆ, ਇਹਦੇ ਨਾਲ ਹੋਣ ਵਾਲਾ। ਦੇਖੋ ਤੁਸੀਂ ਸਾਰੇ ਇੱਥੇ।
ਨਲਾਇਕੀ ਕਿਹਦੀ ਸਮਝਦੇ ਹੋ ਇਹ ਜਿਹੜਾ ਹੈਗਾ?
ਇਹ ਬਿਜਲੀ ਬੋਰਡ ਕਾਰਪੋਰੇਸ਼ਨ ਦੋਨਾਂ ਦੀ ਨਲਾਇਕੀ ਹੈ ਜੀ।
ਹਾਂ, ਸੋ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ?
ਅਸੀਂ ਤਾਂ ਇਹ ਅਪੀਲ ਕਰਦੇ ਹਾਂ ਜੀ, ਜੋ ਵੀ ਸਾਡੇ ਭਰਾ ਲਈ ਹੁਣ ਉਹ ਤਾਂ ਹੈ ਰਿਹਾ ਨਹੀਂ, ਚਲੋ ਪ੍ਰਮਾਤਮਾ ਹੁਣ।
ਨਹੀਂ, ਜਦ ਸਾਹ ਚੱਲ ਰਹੇ ਸੀ, ਜਦ ਇੱਥੇ ਉਹਦੇ ਸੀ ਉਹਨਾਂ ਦੇ ਅਵਿਨਾਸ਼ ਕੰਬੋਜ ਜੀ ਦੇ ਸਾਹ
ਜਦੋਂ ਤੁਸੀਂ ਲੈ ਕੇ ਗਏ ਉਦੋਂ?
ਹਾਂਜੀ, ਉਦੋਂ ਚ ਸਾਹ ਚੱਲ ਰਹੇ ਸੀਗੇ, ਜਾਂਦੇ ਜਾਂਦੇ ਸਾਹ ਉਹਨਾਂ ਦੇ।
ਕੁਝ ਗੱਲਬਾਤ ਹੋਈ ਸੀ ਤੁਹਾਡੇ ਨਾਲ ਅਵਿਨਾਸ਼?
ਨਹੀਂ, ਆਵਾਜ਼ ਕੁਝ ਵੀ ਨਹੀਂ ਆਈ। ਸਾਹ ਆਏ, ਮਤਲਬ ਸਾਹ ਹਲਕਾ ਫੁਲਕਾ ਸੀ, ਮਤਲਬ ਇੱਥੇ ਹੀ ਮੌਕੇ ਤੇ ਹੀ ਸੀਗਾ।
ਸੱਟਾਂ ਦੀ ਗੱਲ ਕਰੀਏ, ਕਿੱਥੇ ਵੱਜਿਆ ਮੇਨ?
ਸੱਟ ਸਰ ਸਿਰ ਤੇ ਵੱਜ ਕੇ ਉਰੇ ਖੰਭਾ ਬੈਂਡ ਹੋ ਗਿਆ ਪੂਰਾ, ਉਰੇ ਬੋਝ ਪਿਆ ਐਵੇਂ ਐਵੇਂ ਅੱਗੇ ਮੂੰਹ ਪਾਸੇ ਹੀ, ਮੂੰਹ ਨੀਚੇ ਲੱਗ ਗਿਆ ਸੀ ਜ਼ਮੀਨ ਤੇ, ਐਵੇਂ ਲੱਤਾਂ ਫੋਲਡ ਹੋ ਗਿਆ ਸੀ ਨੀਚੇ ਪੈਰਾਂ ਹਾਂਜੀ।
ਮੀਂਹ ਪਿਆ ਸੀ? ਮੀਂਹ ਵਗੈਰਾ ਵੀ?
ਹਾਂਜੀ, ਮੀਂਹ ਵੀ ਪੈ ਰਿਹਾ ਸੀ ਸਰ।
ਕੀ ਕਰ ਸਕਦੇ ਹੋ punjab sarkar ਨੂੰ?
punjab sarkar ਨੂੰ ਅਪੀਲ ਕਰੋ ਵੀ ਅਸੀਂ ਜਦ ਤੱਕ ਅਸੀਂ ਪੋਸਟਮਾਰਟਮ ਨਹੀਂ ਕਰਾਉਣਾ, ਜਦ ਤੱਕ ਐਲਾਨ ਨਹੀਂ ਹੋਏਗਾ।
ਮੈਂ punjab sarkar ਨੂੰ ਅਪੀਲ ਕਰਦਾ, ਜਿਹੜਾ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਜਿਹੜੀਆਂ ਪੱਤਰਕਾਰ ਭਾਈਚਾਰੇ ਦੀਆਂ ਮੰਗਾਂ ਨੇ, ਉਹਨਾਂ ਦੇ ਫੌਰੀ ਤੌਰ ਤੇ ਵਿਚਾਰ ਕਰਕੇ ਫੈਸਲਾ ਕੀਤਾ ਜਾਵੇ ਤਾਂ ਜੋ ਮਤਲਬ ਉਹ
ਡਾਕਟਰ ਸਾਹਿਬ, ਸਾਰੇ ਪੱਤਰਾਂ ਲਈ ਇੱਕ ਫਿਊਚਰ ਲਈ ਕੁਛ ਬੋਲੋ ਕੁਛ।
ਤੇ ਉਹਦਾ ਕੀਤਾ ਜਾਵੇ ਔਰ ਉਹਨਾਂ ਨੂੰ ਮੁਆਵਜ਼ਾ ਵੀ ਦਿੱਤਾ ਜਾਵੇ ਤੇ ਉਸ ਨੂੰ ਮਤਲਬ ਇੱਕ ਪਰਿਵਾਰ ਦੇ ਇੱਕ ਮੈਂਬਰ ਨੂੰ, ਉਹਨਾਂ ਦੀ ਧਰਮ ਪਤਨੀ ਨੂੰ ਉਹ ਰੁਤਬੇ ਮੁਤਾਬਕ ਉਹਨਾਂ ਦੀ ਪੜ੍ਹਾਈ, ਨੌਕਰੀ ਦਾ ਇੰਤਜ਼ਾਮ ਕੀਤਾ ਜਾਵੇ ਤਾਂ ਕਿ ਟੱਬਰ ਦਾ ਜ਼ਿੰਦਗੀ ਠੀਕ ਤਰ੍ਹਾਂ ਚੱਲ ਸਕੇ ਤੇ ਇੱਕ ਫਿਕਸ ਰਾਸ਼ੀ ਜਿਹੜੀ ਹੈਗੀ ਹੈ ਉਹ ਉਹਨਾਂ ਦੀ ਖਾਤੇ ਜਮ੍ਹਾਂ ਕਰਾਈ ਜਾਵੇ ਤਾਂ ਕਿ ਬੱਚਿਆਂ ਦੀ ਪੜ੍ਹਾਈ ਲਿਖਾਈ ਅੱਗੇ ਉਹ ਵੀ ਨਿਰਵਿਘਨ ਚੱਲ ਸਕੇ। ਤੇ ਮੈਂ ਸਵੇਰੇ ਫਿਰ ਡੀਸੀ ਸਾਹਿਬ ਨਾਲ ਗੱਲ ਕਰਾਂਗਾ, ਜ਼ਿਲ੍ਹਾ ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗਾ ਕਿ ਕਿਉਂਕਿ ਸਾਰੇ ਭਾਈਚਾਰੇ ਦੀ ਮੰਗ ਹੈਗੀ ਹੈ, ਜਿਨ੍ਹਾਂ ਨੇ ਆਪਣੇ ਔਨ ਡਿਊਟੀ ਜਿਹੜੀ ਡੈਥ ਹੋਈ ਹੈਗੀ, ਆਪਣਾ ਕਾਰਜ ਨਿਭਾਉਂਦੇ ਹੋਏ, ਆਪਣਾ ਫਰਜ਼ ਨਿਭਾਉਂਦੇ ਹੋਏ ਡੈਥ ਹੋਈ ਹੈ, ਉਹਨੂੰ ਇੱਕ ਮਤਲਬ ਸ਼ਹੀਦ ਤਰ੍ਹਾਂ ਹੀ ਸਮਝਿਆ ਜਾਵੇ ਤੇ ਉਹ ਉਹਨਾਂ ਨੇ ਆਪਣੇ ਕੰਮ ਕਰਦੇ ਹੋਏ ਉਹਨਾਂ ਨੂੰ ਜੋ ਇਹ ਹਾਦਸਾ ਵਾਪਰਿਆ ਹੈਗਾ ਤੇ ਉਹਦੇ ਚ ਅਣਗਹਿਲੀ ਤਾਂ ਹੈ ਹੀ, ਉਹਦੀ ਵੀ ਇਨਕੁਆਇਰੀ ਕੀਤੀ ਜਾਵੇ ਕਿ ਕਿਉਂ ਖੰਭੇ ਜਿਹੜੇ ਸੀਗੇ ਇੰਨੀ ਜਲਦੀ ਇੱਕ ਖਸਤਾ ਗਲੇ ਹੋਏ ਸੀਗੇ ਨਗਰ ਨਿਗਮ ਦੇ ਪਾਰਕ ਵਿੱਚ।
ਗਲੇ ਹੋਏ ਸੀ ਜੋ ਅਸੀਂ ਚਾਹੁੰਦੇ ਹਾਂ, ਸਾਰਾ ਮੀਡੀਆ ਚਾਹੁੰਦਾ, ਉਹ ਸਾਨੂੰ ਦੇ ਦਿਓ ਸਾਨੂੰ। ਅਸੀਂ ਉਸ ਹੋਰ
ਅਸੀਂ ਨਿਸਵਾਰਥ ਸੇਵਾ ਕਰਦੇ ਹਾਂ, ਤੁਸੀਂ ਦੇਖ ਲਓ, ਤੁਹਾਨੂੰ ਪਤਾ ਸਾਡੇ ਸਾਰਿਆਂ ਨੂੰ ਤੁਸੀਂ ਤਾਂ ਜਾਣਦੇ ਹੋ, ਅੱਜ ਤੋਂ ਨਹੀਂ ਹੈਗੇ, ਤੁਸੀਂ 15 20 ਸਾਲ ਤੋਂ ਸਾਨੂੰ ਜਾਣਦੇ ਹੋ।
ਇੱਕ ਮੁਆਵਜ਼ਾ। ਸਾਨੂੰ ਕੀ ਚਾਹੀਦਾ ਉਸ
ਅਵਿਨਾਸ਼ ਨੂੰ ਬਹੁਤ ਵਧੀਆ ਜਾਣਦੇ ਹੋ।
ਪਹਿਲਾਂ ਡੇਲੀ ਪੋਸਟ ਰਿਹਾ, ਫਿਰ ਫਿਰ ਲਿਵਿੰਗ ਇੰਡੀਆ ਰਿਹਾ, ਫਿਰ ਹੁਣ ANI ਸੀਗਾ।
ਹਾਂਜੀ, ਕਾਫੀ ਚੈਨਲ
ਬਸ ਦੋਸਤਾਂ, ਅਸੀਂ ਜਾਂਦੇ ਹਾਂ, ਜੋ ਕੁਛ
ਡਾਕਟਰ ਸਾਹਿਬ, ਇੱਕ ਵਾਰੀ ਤੁਸੀਂ ਥੋੜਾ ਜਿਹਾ ਔਨ ਰਿਕਾਰਡ ਦੱਸ ਦਿਓ ਸਾਨੂੰ। ਹਾਂਜੀ, ਵੀ ਅੱਜ ਤੁਸੀਂ ਆਏ ਹੋ, ਥੋੜਾ ਜਿਹਾ ਦੱਸ ਦਿਓ ਅੱਜ ਵੀ ਸਾਡੀ ਜਿਹੜੀ ਮੰਗ ਹੈਗੀ ਹੈ।
ਹਾਂਜੀ,
ਤੁਸੀਂ ਅੱਜ ਇੱਥੇ ਪਹੁੰਚੇ।
ਜਿਹੜੀ ਸਾਡੀ ਮੰਗ ਹੈਗੀ ਹੈ, ਪਰਿਵਾਰ ਨੂੰ 1 ਕਰੋੜ ਰੁਪਏ ਦੀ ਮਾਲੀ ਸਹਾਇਤਾ ਤੇ ਇੱਕ ਉਹਦੇ ਪਰਿਵਾਰ 'ਚ ਸਰਕਾਰੀ ਨੌਕਰੀ ਉਹਦੀ
ਠੀਕ ਹੈ, ਠੀਕ ਹੈ, ਬੋਲੋ।
ਜੇ ਅੱਜ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਇਮਾਨਦਾਰ ਲੀਡਰ ਹੋ ਸਾਡੇ।
ਇਹ ਪੱਤਰਕਾਰ ਭਾਈਚਾਰਾ ਮੰਗ ਤੁਹਾਡੇ ਕੋਲੋਂ ਕਰ ਰਿਹਾ ਕਿ ਸਾਡੀ ਇਸ ਮੰਗ ਨੂੰ ਵੱਡੇ ਪੱਧਰ ਤੇ ਉਠਾਇਆ ਜਾਵੇ ਘੱਟੋ ਘੱਟ।
ਨਹੀਂ, ਇਹ ਜੋ ਕਰ ਰਹੇ ਨੇ ਠੀਕ ਹੈ ਜੀ, ਸਾਨੂੰ ਇਹ ਚੀਜ਼ਾਂ ਦੱਸੋ ਜੀ। ਗੱਲ ਜੀ ਠੀਕ ਹੈ। ਹਾਂ, ਬੋਲੋ ਜੀ, ਬੋਲੋ।
ਅੱਜ ਨਾ ਜੀ ਜਦੋਂ ਆ ਜਿਹੜਾ ਝੱਖੜ ਆਇਆ, ਉਹਦੀ ਕਵਰੇਜ ਕਰ ਰਹੇ ਸਾਡੇ ਇੱਕ ਪੱਤਰਕਾਰ ਜਿਹੜਾ ਅਵਿਨਾਸ਼ ਕੰਬੋਜ, ਉਹਨਾਂ ਦੇ ਨਾਲ ਦੁਰਘਟਨਾ ਵਾਪਰ ਗਈ, ਉਹਨਾਂ ਦੀ ਮੌਤ, ਮੌਕੇ ਦੀ ਮੌਤ ਹੋ ਗਈ ਹੈ।
ਅਵਿਨਾਸ਼ ਜੀ।
ਤੇ ਹਾਲਾਂਕਿ ਇਹਦੇ ਵਿੱਚ ਜਿਹੜੀ ਬਿਜਲੀ ਬੋਰਡ ਹੈ ਉਹਦੀ ਵੀ ਅਣਗਹਿਲੀ ਹੈਗੀ ਹੈ ਔਰ ਕਾਰਪੋਰੇਸ਼ਨ ਦੀ ਵੀ ਅਣਗਹਿਲੀ ਹੈਗੀ ਹੈ। ਤੇ ਉਹਨਾਂ ਦੇ ਮਤਲਬ ਅੱਜ ਸਾਰਾ ਪੱਤਰਕਾਰ ਭਾਈਚਾਰਾ ਜਿਹੜਾ ਹੈਗਾ ਇੱਥੇ ਬੈਠਾ ਰਜਿੰਦਰਾ ਹਸਪਤਾਲ ਦੀ ਮੋਰਚਰੀ ਦੇ ਬਾਹਰ, ਸਵੇਰੇ ਪੋਸਟਮਾਰਟਮ ਹੋਣਾ ਹੈਗਾ। ਤੇ ਮੈਂ ਕਿਉਂਕਿ ਉਹ ਆਪਣੀ ਡਿਊਟੀ ਨਿਭਾ ਰਹੇ ਸੀਗੇ, ਜਿਹੜੀ ਉਹ ਲੋਕਾਂ ਵਾਸਤੇ ਨਿਭਾ ਰਹੇ ਸੀਗੇ, ਲੋਕਾਂ ਨੂੰ ਚੌਕਸ ਕਰ ਰਹੇ ਸੀਗੇ ਕਿ ਜਿਹੜੀ ਹਨੇਰੀ ਆ ਰਹੀ ਹੈ ਕਿ ਕਿੰਨੀ ਖਤਰਨਾਕ ਹੈ, ਤੁਸੀਂ ਘਰਾਂ ਤੋਂ ਬਾਹਰ ਨਾ ਨਿਕਲੋ ਤੇ ਜਾਂ ਆਪਣੇ ਸੇਫ ਥਾਵਾਂ ਤੇ ਰਹੋ। ਤੇ ਇਸ ਦੌਰਾਨ ਜੋ ਉਹਨਾਂ ਨਾਲ ਦੁਰਘਟਨਾ ਵਾਪਰੀ ਹੈਗੀ ਹੈ ਤੇ ਇਹ ਵਿੱਚ ਜੋ ਉਹਨਾਂ ਨੂੰ ਆਪਣੀ ਜਾਨ ਦੇਣੀ ਪਈ ਹੈਗੀ ਹੈ, ਤੇ ਇਸ ਮਾਮਲੇ 'ਚ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇੱਕ ਤਾਂ ਉਹਨਾਂ ਨੂੰ ਮਤਲਬ ਪਰਿਵਾਰ ਦੇ ਇੱਕ ਮੈਂਬਰ ਨੂੰ, ਉਹਨਾਂ ਦੀ ਧਰਮ ਪਤਨੀ ਨੂੰ, ਕਿਉਂਕਿ ਉਹਨਾਂ ਦੇ ਤਿੰਨ ਬੱਚੇ ਨੇ ਛੋਟੇ ਛੋਟੇ, ਉਹਨਾਂ ਦਾ ਜੀਵਨ ਯਾਪਨ ਕਰਨਾ ਬਹੁਤ ਮੁਸ਼ਕਲ ਹੈਗਾ ਇਕੱਲੀ ਔਰਤ ਵਾਸਤੇ, ਤੇ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ ਢੁਕਵੀਂ ਜਿਹੜੀ ਯੋਗ ਨੌਕਰੀ ਹੈ ਉਹਨਾਂ ਦੀ ਐਜੂਕੇਸ਼ਨ ਦੇ ਹਿਸਾਬ ਨਾਲ। ਤੇ ਦੂਜੇ ਮਤਲਬ ਜਿਹੜਾ ਵੱਧ ਤੋਂ ਵੱਧ ਮੁਆਵਜ਼ਾ ਹੈਗਾ, ਜਿਵੇਂ ਸਾਰੇ ਮੰਗ ਕਰ ਰਹੇ ਨੇ ਕਿ ਕਰੋੜ ਦਾ ਮੁਆਵਜ਼ਾ, ਉਹ ਵੀ ਦਿੱਤਾ ਜਾਵੇ ਤਾਂ ਕਿ ਇੱਕ ਬੱਚਿਆਂ ਦੀ ਸੇਫਟੀ ਭਵਿੱਖ ਵਾਸਤੇ, ਉਹਨਾਂ ਦਾ ਸੁਰੱਖਿਅਤ ਭਵਿੱਖ ਹੋ ਸਕੇ, ਉਹਨਾਂ ਦੀ ਪੜ੍ਹਾਈ ਲਿਖਾਈ ਵਾਸਤੇ।
ਸ਼ਹੀਦ ਦਾ ਦਰਜਾ ਵੀ ਦਿੱਤਾ ਜਾਵੇ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਾਡੀ ਜਿਹੜੀ ਮੰਗ ਹੈਗੀ ਹੈ, ਅਸੀਂ ਪੋਸਟਮਾਰਟਮ ਸਵੇਰੇ ਤਾਂ ਕਰਾਵਾਂਗੇ ਜੇ ਪ੍ਰਸ਼ਾਸਨ ਸਾਡੀਆਂ ਗੱਲਾਂ ਮੰਨੇਗਾ, ਕਿਉਂਕਿ ਅਸੀਂ ਮਿੱਠੀ ਗੋਲੀ 'ਚ ਨਹੀਂ ਆਉਣਾ। ਪਹਿਲਾਂ ਵੀ ਬੜੀਆਂ ਪੱਤਰਕਾਰਾਂ ਨਾਲ ਬੜੀਆਂ
ਬੜੇ ਵਿਭਾਗਾਂ ਨਾਲ ਹੋਈਆਂ ਜੀ, ਸਾਡੇ ਇਕੱਲੇ ਨਾਲ।
ਪ੍ਰਸ਼ਾਸਨ ਜਦ ਤੱਕ ਡੀਸੀ ਸਾਨੂੰ ਲਿਖਤੀ ਰੂਪ ਦੇ ਵਿੱਚ ਨਹੀਂ ਦਿੰਦੇ ਵੀ ਪਰਿਵਾਰ ਨੂੰ ਇੱਕ ਸਰਕਾਰੀ ਨੌਕਰੀ।
ਡਾਕਟਰ ਸਾਹਿਬ ਨਹੀਂ ਕਰ ਸਕਦੇ, ਉਹ punjab sarkar ਕਰੂ।
ਹੈਗਾ ਵੀ ਤੁਸੀਂ ਸਾਡੇ ਲੋਕ ਸਭਾ ਮੈਂਬਰ ਹੋ ਸਾਡੇ PATIALA ਤੋਂ।
ਬਿਲਕੁਲ।